ਅੱਗੇ ਕਹਿੰਦਾ ਛਕਿਆ ਕੋਈ ਨਹੀਂ ਪੁੱਛਦਾ ਜੇ ਦੁਕਾਨਦਾਰ ਹੈ ਜੇ ਪੰਡੀ ਦੀ ਮੂੰਹ ਬਕਤੀ ਮੂੰਹ ਲੈ ਜਾ ਦੇ ਬੇਟਾ ਸਾਡਾ ਸਾਡਾ ਖਾਂਡਾ ਰੱਖੋ ਕਿਸਾਨ ਵੱਲੋਂ ਇਹ ਹੰਗਾਮਾ ਕਾਲੀਦਲ ਦੇ ਸੀਨੀਅਰ ਨੇਤਾ ਸੇਵਾ ਸਿੰਘ ਸੇਖਵਾ ਦੀ ਪ੍ਰੈਸ ਕਾਨਫਰੰਸ ਕੀਤਾ ਗਿਆ ਉਕਤ ਕਿਸਾਨ ਸੇਵਾ ਸਿੰਘ ਸੇਖਵਾ ਦੇ ਉਸ ਬਿਆਨ ਤੋਂ ਨਰਾਸ਼ ਜਿਸ ਚ ਸੇਖਵਾ ਨੇ ਕਿ ਸਾਨਾ ਦੀ ਮਿਹਨਤ ਤੇ ਸਵਾਲ ਖੜਾ ਕੀਤਾ ਸੀ ਜੋ ਕਿਸਾਨ ਪਹਿਲਾਂ ਮਿਹਨਤ ਕਰਦਾ ਸੀ ਠੀਕ ਹੈ ਸਾਰਾ ਪਰਿਵਾਰ ਚਾਹੀ ਤੇ ਮਿਹਨਤ ਕਰਦਾ ਸੀ ਅੱਜ ਅਸੀਂ ਉਹ ਮਿਹਨਤ ਨਹੀਂ ਕਰਦੇ ਅਸੀਂ ਡਿਪੈਂਡੈਂਟ ਹੋ ਕੇ ਬਾਹਰ ਦੀ ਲੇਬਰ ਤੇ ਕਿ ਕਿਸਾਨ ਖੁਦ ਮਿਹਨਤ ਨਹੀਂ ਕਰਦਾ ਜਿੰਨੀ ਕਰਨੀ ਚਾਹੀਦੀ ਉੰਨੀ ਨਹੀਂ ਜਿਵੇਂ ਹੀ ਸੇਵਾ ਸਿੰਘ ਸੇਖਵਾਨ ਨੇ ਕਿਸਾਨਾਂ ਦੀ ਮਿਹਨਤ 'ਤੇ ਸਵਾਲ ਖੜਾ ਕੀਤਾ ਤਾਂ ਮੌਕੇ ਤੇ ਮੌਜੂਦ ਇੱਕ ਕਿਸਾਨੀ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਜਿਸ ਨੂੰ ਕਾਨਫਰੰਸ ਹਾਲ ਚੋਂ ਬਾਹਰ ਕਰ ਦਿੱਤਾ ਗਿਆ ਜੇ ਨਹੀਂ ਸੁਣਦੇ ਨਾ ਸੁਣੋ ਸੁਣ ਕੇ ਬਾਬਾ ਨਹੀਂ ਆਉਂਦੇ ਬਾਬਾ ਵੇਖੋ ਉਹਨਾਂ ਨੇ ਇੱਕ ਮਿੰਟ ਆਰੇਗਾ ਸਾਡੀ ਕਣਕਾ ਅੱਜ ਕਹਿੰਦਾ ਛੱਕਿਆ ਕੋਈ ਨਹੀਂ ਪੁੱਛਦਾ ਇਹ ਦੁਕਾਨਦਾਰ ਹੈ ਜੇ ਪੰਜ ਦੀ ਮੋਮਬਤੀ ਉਹਨੇ ਘਾੜ ਦੇ ਦਿੱਤਾ ਸਾਡਾ ਸਾਡਾ ਖੰਡਾਰਾ ਪੰਜ ਲੱਖ ਕਰ ਰਹੇ ਆਂ ਆਈ ਪਿੰਡਾ ਜੋ ਘਟ ਆ ਕੋਈ ਨਹੀਂ ਜੋ ਅੰਗਰੇਜ਼ਾਂ ਬਟੋਲੇ ਨੇ ਇਹ ਸਾਰਾ ਹੰਗਾਮਾ ਪਟਿਆਲਾ ਦੇ ਦੁਖ ਨਿਵਾਰਨ ਸਾਹਿਬ ਗੁਰਦੁਆਰੇ 'ਚ ਵਾਪਰਿਆ ਜਿੱਥੇ ਵਿਧਾਨ ਸਭਾ ਚੋਣਾਂ ਦੀ ਰਣਨੀਤੀ ਤੈਅ ਅਕਾਲੀ ਦਲ ਕਿਸਾਨ ਵਿੰਗ ਦੇ ਲਈ ਆਦੇ ਦਾਰੀਆਂ ਦੀ ਵੰਡ ਕਰ ਰਹੀ ਸੀ ਪਟਿਆਲਾ ਤੋਂ ਇੰਦਰਜੀਤ ਸਿੰਘ ਬਖਸ਼ੀ ਜਗਬਾਣੀ ਟੀਵੀ